ਜਿਹੜਾ ਨਾਂ ਦਿੱਤਾ ਗਿਆ ਪਖੰਡਬਾਜ਼, ਸਭ ਤੋਂ ਵੱਡਾ ਤੁਹਾਡਾ ਧਨੌਲਾ ਸ਼ਹਿਰ ਵਾਇਰਲ ਹੋਇਆ ਦੁਨੀਆ ਤੇ ਵੀਡੀਓ 'ਚ, ਜਿਹੜਾ ਦਰਬਾਰਾਂ ਨੂੰ ਇੱਥੇ ਪਖੰਡਬਾਜ਼ ਕਹਾਇਆ ਗਿਆ ਹੈ। ਤੇ ਅੱਜ ਉਹੀ ਧਨੌਲੇ 'ਚ ਰੌਣਕਾਂ ਲੱਗੀਆਂ ਪਈਆਂ ਨੇ ਸਰਕਾਰ ਦੀ ਕਿਰਪਾ ਨਾਲ, ਜੋ ਇਲਾਹੀ ਦਰਬਾਰ ਟੀਮ ਜੁੜੀ। ਇੱਕ ਹੋਰ ਗੱਲ ਦੱਸਦਾ ਬਾਬਾ ਜੀ ਤੁਹਾਨੂੰ ਮੈਂ, ਜੇ ਤੁਸੀਂ ਕਹੋ ਵੀ ਇਲਾਹੀ ਦਰਬਾਰ ਟੀਮ ਸਾਡੇ ਕੋਲੇ ਆਊਗੀ, ਸਾਨੂੰ ਐ ਕਰੂਗੀ, ਪਹਿਲੀ ਗੱਲ ਤਾਂ ਸਰਕਾਰਾਂ ਤੋਂ ਵੱਡੀ ਕੋਈ ਚੀਜ਼ ਨਹੀਂ। ਇਹ ਟੀਮਾਂ ਸਟੈਟੀਆਂ, ਇਹਨਾਂ ਦਾ ਕਿਸੇ 'ਚ ਹੱਕ ਨਹੀਂ। ਇਹ ਇੱਕ ਆਪਾਂ ਮੈਂਬਰਸ਼ਿਪ ਬਣਾਈ ਹੋਈ ਹੈ, ਪੰਚਾਇਤ ਬਣ ਸਰਪੰਚ ਬਣਾ ਪੰਚਾਇਤ ਨਹੀਂ ਚੱਲਦੀ। ਆਪਦੇ ਹੱਕ ਸੱਚ ਦੀ ਪੀਰ ਨੂੰ, ਸਰਕਾਰਾਂ ਨੂੰ ਮੰਨੋ, ਤੁਹਾਡੇ ਤੁਹਾਡੇ ਕਿੰਨੀ ਕੋਈ ਦੁਨੀਆ ਦਾ ਝਾਕ ਨਹੀਂ ਸਕਦਾ। ਜਦੋਂ ਆਪਦੇ ਹੱਕ ਸੱਚ ਤੇ ਰਹੋਗੇ ਨਾ, ਸੱਚ ਤੇ ਚੱਲੋਗੇ, ਕੋਈ ਕਿੱਡਾ ਹੀ ਆ ਜੇ ਸੋਨੂੰ ਦਾਗ ਨਹੀਂ ਲੱਗਣ ਦੂਗਾ ਪੀਰ। ਜਿਹੜਾ ਅੱਜ ਪੀਰਾਂ ਨੂੰ ਆਪਾਂ ਖੁਦ ਦਾਗ ਲਵਾਤਾ, ਜਿਹੜੇ ਲੋਕ ਗਲਤ ਕੰਮ ਲਾਗੇ ਕਰਨ। ਸਾਰੀਆਂ ਭੈਣਾਂ ਬੈਠੀਆਂ ਨੇ, ਭਰਾ ਬੈਠੇ ਨੇ, ਕੋਈ ਲੇਡੀਜ਼ ਹੈ ਜਿਹੜੀਆਂ ਅੱਜ ਭੈਣਾਂ ਨੇ ਪੌਣਾ ਲਾਉਂਦੀਆਂ ਨੇ। ਪਹਿਲਾਂ ਤਾਂ ਜਿਹੜੇ ਇੱਕ ਚੇਲਾ, ਚੇਲੇ ਦਾ ਨਾਂ ਦਿੱਤਾ ਗਿਆ, ਚੇਲਾ ਚੇਲੀ, ਚੇਲਾ ਚੇਲੀ ਦਾ ਨਾਂ ਦਿੱਤਾ ਗਿਆ। ਪਹਿਲਾਂ ਮੈਨੂੰ ਐਂ ਦੱਸੋ, ਆਪਾਂ ਪੀਰਾਂ ਨੂੰ ਮੰਨਦੇ ਆ, ਆਪਾਂ ਪੀਰਾਂ ਤੋਂ ਵੱਡੇ ਆ, ਆਪਾਂ ਸੇਵਾਦਾਰ ਆ, ਜਿਹੜੇ ਪੈਰੀ ਹੱਥ ਲਵਾਉਣ ਲੱਗ ਜਾਂਦੇ ਆਪਾਂ ਧੀਆਂ ਤੋਂ। ਉਹ ਧੀਆਂ ਨੇ ਯਾਰ ਜਿਨ੍ਹਾਂ ਦੇ ਢਿੱਡੋਂ ਆਪਾਂ ਜਨਮ ਲੈਤਾ, ਚਾਹੇ ਉਹ ਬਗਾਨੇ ਦੀ ਧੀ ਹੈ ਚਾਹੇ ਆਪਦੀ ਧੀ ਹੈ, ਢਿੱਡੋਂ ਜਨਮ ਤਾਂ ਆਪਾਂ ਧੀ ਦੀ ਲੈਤਾ ਨਾ। ਜਿਹੜੀ ਅੱਜ ਇੱਕ ਮਾਂ ਦੀ ਧੀ ਹੈ, ਉਹਨੇ ਵੀ ਗਾਹਾਂ ਕਿਸੇ ਦੀ ਮਾਂ ਬਣਨਾ। ਜਿਹਤੋਂ ਆਪਾਂ ਬੈਠੇ ਪੈਰੀ ਹੱਥ ਲਵਾਉਣੇ ਆ, ਕਿੱਡਾ ਵੱਡਾ ਗੁਨਾਹ ਚੜਾਉਣੇ ਆ। ਇੱਕ ਮਾਂ ਤੋਂ ਆਪਦੀ ਤੋਂ ਆਪਾਂ ਪੈਰੀ ਹੱਥ ਲਵਾਉਣੇ ਆ, ਆਪਦੀ ਮਾਂ ਤੋਂ ਪੈਰੀ ਹੱਥ ਲਵਾਉਣੇ ਆ। ਸਭ ਤੋਂ ਪਹਿਲਾਂ ਤਾਂ ਵੱਡੇ ਗੁਨਾਹੀ ਆਪਾਂ ਇਹ ਤੋਂ ਵੱਡੇ ਇਹ ਤੋਂ ਤੋਂ ਹੋਰ ਨਹੀਂ ਸਕਦੇ ਆਪਾਂ। ਪਹਿਲਾਂ ਤਾਂ ਇਹ ਚੀਜ਼ਾਂ ਨੂੰ ਬੰਦ ਕਰੋ, ਕਿਸੇ ਨੇ ਪੈਰੀ ਹੱਥ ਨਾ ਲਵਾਓ, ਸੇਵਾਦਾਰ ਕਹਾਓ ਪੀਰ ਦਾ, ਚੇਲਾ ਚੇਲੀ ਦਾ ਨਾਂ ਨਾ ਦੋ, ਸੇਵਾਦਾਰ ਆਪਾਂ। ਆਪਾਂ ਇੱਕ ਜਿਹੜੀ ਸੰਗਤ ਆਈ ਆ ਉਹਨਾਂ ਦੀ ਸੇਵਾ ਕਰੋ, ਆਪਾਂ ਸੰਗਤ ਤੋਂ ਸੇਵਾ ਨਾ ਕਰਾਓ। ਜਿਹੜੀ ਸੰਗਤ ਆਉਂਦੀ ਆ ਖਬਰ ਆ ਉਹਦੇ ਵਿੱਚ ਕਿਹੜਾ ਪੀਰ ਫਕੀਰ ਰੂਪ ਲੈ ਕੇ ਆ ਜੀ। ਗਿਆਰ੍ਹਵੀਂ ਵਾਲੀ ਸਰਕਾਰ ਨੇ ਬੇੜਾ ਤਾਰਿਆ ਸੀ ਮਾਤਾ ਰੂੜੀ ਦਾ, ਤੇ ਮਾਤਾ ਰੂੜੀ ਦੀ ਭੁੱਲ ਕੀ ਹੋਈ ਸੀ? ਗਿਆਰ੍ਹਵੀਂ ਵਾਲੀ ਸਰਕਾਰ ਜਦੋਂ ਉਹਦੇ ਘਰੇ ਗਿਆ ਸੀ ਤਾਂ ਉਹਨੂੰ ਬੇਅਦਬੀ ਨਾਲ ਰੋਟੀਆਂ ਮੱਥੇ ਨਾਲ ਮਾਰੀਆਂ ਗਈਆਂ ਸੀਗੀਆਂ, ਤੇ ਜੇ ਉਹ ਪਛਾਣ ਲੈਂਦੀ ਵੀ ਇਹ ਸਰਕਾਰ ਆ ਫਿਰ ਤਾਂ ਲੋੜ ਹੀ ਨਹੀਂ ਸੀ। ਜਦੋਂ ਆਪਣੇ ਘਰੇ ਕੋਈ ਲੰਗਰ ਲਾਉਣਾ, ਭੰਡਾਰਾ ਕਰਨਾ, ਤਾਂ ਬਾਹਰਲੀ ਸੰਗਤ ਨੂੰ ਇਹੀ ਦੇਖੋ ਵੀ ਸਾਡੇ ਘਰੇ ਪੀਰ ਆ ਗਿਆ, ਇਹ ਤੋਂ ਵੱਡੀ ਸਾਡੇ ਕੋਲ। ਜਿਹੜੀ ਸੰਗਤ ਆਪਣੇ ਘਰੇ ਲੰਗਰ ਛਕ ਕੇ ਜਾਊਗੀ, ਦੁਆ ਕਰਕੇ ਜਾਊਗੀ, ਆਪਣਾ ਬੇੜਾ ਤਾਂ ਉਹ ਪਾਰ ਲਾ ਕੇ ਜਾਊਗੀ। ਕਿ ਆਪਾਂ ਨਹੀਂ ਸੰਗਤ ਦਾ ਬੇੜਾ ਪਾਰ ਲਾ ਸਕਦੇ, ਉਹ ਆਪਣਾ ਬੇੜਾ ਪਾਰ ਲਾ ਕੇ ਜਾਊਗੀ। ਜਿਹੜੀ ਸੰਗਤ ਆਪਾਂ ਸੰਗਤ ਦਾ ਦਿੱਤਿਆ ਖਾਂਦੇ ਆ, ਜਿਹੜਾ ਪੀਰ ਡਿਊਟੀਆਂ ਲਾਉਂਦਾ, ਲੋਕਾਂ ਨੂੰ ਗਲਤ ਢਾਲਿਆਂ 'ਚ, ਕੜਾਹੀਆਂ 'ਚ, ਜਿਹੜਾ ਗਲਤ ਚੱਕਰਾਂ 'ਚ ਲੇਡੀਜ਼ ਆ, ਕੁੜੀਆਂ ਮੁੰਡਿਆਂ ਦਾ ਕੰਮ ਕਰਨਾ। ਯਾਰ ਆਪਣੇ ਧੀਆਂ ਨੇ, ਜਦੋਂ ਅੱਜ ਆਪਾਂ ਕਿਸੇ ਦੀ ਧੀ ਦਾ ਕੰਮ ਕਰਦਾ ਨਾ ਕੋਈ ਬਾਬਾ, ਕੱਲ੍ਹ ਨੂੰ ਹੋਰ ਕੋਈ ਬਾਬੇ ਦੇ ਕੋਲੇ ਕੋਈ ਉਹ ਜਾਊਗਾ ਨਾ, ਉਹਦੀ ਧੀ ਦੀ ਵੀ ਵਾਰੀ ਆ ਜਾਊਗੀ। ਇਹ ਗਰੰਟੀ ਹੈ ਤੇ ਇਹ ਹੋਈ ਵੀ ਜਾਂਦਾ। ਜੇ ਅੱਜ ਆਪਾਂ ਕਿਸੇ ਧੀ ਭੈਣ ਦਾ, ਕਿਸੇ ਮੁੰਡੇ ਦੇ ਚੱਕਰ 'ਚ ਕਿਸੇ ਦਾ ਕੰਮ ਕਰਦੇ ਆ ਨਾ ਗਲਤ ਤਰੀਕੇ ਨਾਲ ਤੇ ਉਹਨੂੰ ਗਲਤ ਪਾਸੇ ਪਾਉਣੇ ਆ, ਤਾਂ ਫਿਰ ਆਪਣੀ ਵੀ ਵਾਰੀ ਇੱਕ ਦਿਨ ਆ ਜਾਊਗੀ। ਤਾਂ ਨਾ ਉਹਦੇ ਖਾਤਰ ਕੋਈ ਬਾਬੇ ਮੁੱਕ ਜਾਣੇ ਨੇ ਤੇ ਨਾ ਉਹਦੇ ਖਾਤਰ ਫਿਰ ਕੋਈ ਪੈਸੇ ਮੁੱਕ ਜਾਣੇ ਨੇ, ਤੇ ਉਹ ਵਾਰੀ ਆਪਣੀ ਵੀ ਆਉਣੀ ਆ। ਸਭ ਤੋਂ ਪਹਿਲਾਂ ਤਾਂ ਇਹ ਬਾਬੇ ਹਦਾਇਤ ਲੈ ਲੈਣ, ਕਰ ਲੈਣ, ਆਪਦੇ ਕੰਨ ਫੜ ਲੈਣ, ਇਹ ਗੁਨਾਹ ਮਾਫ ਕਰਾਉਣ ਵੀ ਅਸੀਂ ਅੱਜ ਤੋਂ ਬਾਅਦ ਇਹ ਰਾਹ ਨਹੀਂ ਜਾਣਾ, ਅਸੀਂ ਇਹ ਚੱਕਰ 'ਚ ਨਹੀਂ ਪੈਣਾ। ਜੋ ਸੰਜੋਗ ਰੱਬ ਨੇ ਲਿਖੇ ਨੇ ਨਾ, ਉਹ ਕਿਸੇ ਦੇ ਕੋਈ ਹੋਰ ਨਹੀਂ ਲਿਖ ਸਕਦਾ। ਮਾਤਾ ਸ਼ਾਮ ਕੌਰ ਮੋਹਣੀ ਮਾਤਾ, ਉਹਨੂੰ ਮਾਸੀ ਬਣਾ ਰੱਖਿਆ, ਭੈਣ ਬਣਾ ਰੱਖਿਆ, ਕਿਸੇ ਨੇ ਸਾਲੀ ਬਣਾ, ਉਹ ਮਾਂ ਹੈ ਯਾਰ। ਕੋਈ ਮਾਂ ਪਿਓ ਆਪਦੀ ਧੀ ਨੂੰ ਜਾਂ ਪੁੱਤ ਨੂੰ ਗਲਤ ਰਸਤੇ ਤੋਰ ਦੂ ਜਾਂ ਉਹ ਕਹਿ ਦੂ ਵੀ ਤੂੰ ਫਲਾਨੇ ਕੋਲੇ ਵਗ ਜਾ, ਤੇ ਉਹ ਵੀ ਇੱਕ ਮਾਂ ਹੈ। ਮਾਤਾ ਕਾਲਕਾ ਮਾਂ ਹੈ, ਮਾਤਾ ਸ਼ਾਮ ਕੌਰ ਮਾਂ ਹੈ, ਮਾਤਾ ਦੁਰਗਾ ਮਾਂ ਹੈ, ਉਹ ਆਪਣੀ ਮਾਂ ਹੈਗੀ। ਉਹਨੂੰ ਗਲਤ ਅਟੈਕ ਨਾ ਕਰੋ, ਉਹਨੂੰ ਗਲਤ ਪਾਸੇ ਨਾ ਲੈ ਕੇ ਜਾਓ, ਇਹ ਚੀਜ਼ਾਂ ਬੰਦ ਕਰੋ। ਸਾਰਿਆਂ ਨੂੰ ਇਹੀ ਬੇਨਤੀ ਹੈ, ਦਰਬਾਰ ਲਾਓ, ਤੁਹਾਡੇ ਭੰਡਾਰੇ ਸੁੱਖ ਨਾਲ ਵਧੀਆ ਚੱਲਣ ਲੱਗੇ, ਗੱਦੀਆਂ ਉਵੇਂ ਜੁਕਰੀ ਚੱਲਣ ਲੱਗੀਆਂ। ਇਹ ਜਿਹੜਾ ਮਨਪ੍ਰੀਤ ਬਾਬਾ ਜੀ ਸੀਗੇ, ਇਹਨਾਂ ਨੇ ਕੋਈ ਗਲਤ ਅਟੈਕ ਨਹੀਂ ਕੀਤਾ, ਇਹ ਬਹੁਤ ਵਧੀਆ ਹੋ ਗਿਆ। ਪਹਿਲਾਂ ਸਾਨੂੰ ਲੋਕ ਘੇਰ ਲੈਂਦੇ ਸੀ ਜਦੋਂ ਅਸੀਂ ਬੋਲਦੇ ਹੁੰਦੇ ਸੀ, ਸਾਨੂੰ ਅਗਲਾ ਕਹਿੰਦਾ ਸੀ ਤੂੰ ਸਾਨੂੰ ਬੋਲ ਗਿਆ, ਤੂੰ ਸਾਨੂੰ ਐਂ ਕਹਿ ਗਿਆ।